ਜੀ, ਮੈਂ ਮਨਪ੍ਰੀਤ ਸਿੰਘ JS agriculture ਤੋਂ। ਹਾਂਜੀ ਕਿਸਾਨ ਭਰਾਵੋ, ਅੱਜ ਜਿਹੜੀ ਆਪਾਂ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ, ਇਹ ਬਹੁਤ ਜ਼ਿਆਦਾ ਖਾਸ ਆ, ਬਹੁਤ ਜ਼ਿਆਦਾ ਰੋਮਾਂਚਕ ਵੀਡੀਓ। ਵੀਡੀਓ ਇਸ ਗੱਲ ਤੇ ਕਿਉਂਕਿ ਆਪਾਂ ਨੇ ਕੱਦੂ ਵਾਲੀ ਹੈਰੋ ਬਣਾਈ ਹੈ 10-10 ਦੀ, ਜੋ ਪਹਿਲੀ ਵਾਰੀ ਪੂਰੇ ਪੰਜਾਬ ਹਿੰਦੁਸਤਾਨ 'ਚ ਇੰਨੀ ਵੱਡੀ ਹੈਰੋ ਬਣਾਈ ਨੇ। ਹੁਣ ਤੱਕ 7 ਤੇ 8 ਦੀਆਂ ਹੈਰੋ ਬਣੀਆਂ ਨੇ, ਪਰ ਆਪਾਂ ਨੇ ਰਿਕਾਰਡ ਬਣਾਇਆ 10-10 ਦੀ ਹੈਰੋ ਬਣਾ ਕੇ। ਕਿਵੇਂ ਲੱਗੀ ਸਾਰਿਆਂ ਨੇ ਕਮੈਂਟ ਕਰਨਾ। ਤੇ ਹੈਰੋ ਭਰਾਵੋ ਯੂਨੀਵਰਸਲ ਦੇ ਤਵਿਆਂ ਦੇ ਵਿੱਚ ਬਣਾਈ ਗਈ, 4 ਇੰਚੀ ਪਾਈਪ ਦੇ ਨਾਲ, 9 ਨੰਬਰ ਬੈਰਿੰਗ ਦੇ ਨਾਲ, ਠੀਕ। ਤੇ ਇਹ ਤਕਰੀਬਨ ਕੱਦੂ ਕਰਨ ਵਾਸਤੇ ਬਹੁਤ ਨਜ਼ਾਰਾ ਦੇ ਦੂ, ਘੱਟ ਸਮੇਂ ਦੇ ਵਿੱਚ ਕਿੱਲੇ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਕੱਦੂ ਨਿਬੇੜ ਦੂਗੀ। ਤੇ ਜੇ ਕਿਸੇ ਵੀ ਕਿਸਾਨ ਭਰਾ ਨੇ ਕੋਈ ਹੈਰੋ ਬਣਵਾਉਣੀ ਹੈ ਪੈਡੀ ਵਾਲੀ, ਤੇ ਆਪਣੇ ਨਾਲ ਸਕਰੀਨ ਤੇ ਦਿੱਤੇ ਨੰਬਰਾਂ ਤੇ ਕੰਟੈਕਟ ਕਰੇ ਤੇ ਆਪਦੇ ਅਨੁਸਾਰ ਕੋਈ ਵੱਡੀ ਛੋਟੀ ਬਣਵਾ, ਆਪਾਂ ਉਵੇਂ ਬਣਾ ਕੇ ਦੇਵਾਂਗੇ। ਤੇ ਬਾਕੀ ਇਹ 8, 10-10 ਦੀ ਹੈਰੋ ਬਣਾਈ ਹੈ, ਕਿਵੇਂ ਲੱਗੀ ਆਪਦੀ ਵਿਚਾਰ ਜ਼ਰੂਰ ਦੇਣਾ, ਕਿੰਨਾ ਟਾਈਮ ਲਊਗੀ, ਸਾਰੇ ਕਿਸਾਨ ਭਰਾਵਾਂ ਨੇ ਆਪਦੇ ਵਿਚਾਰ ਜ਼ਰੂਰ ਦੇਣੇ ਨੇ। ਤੇ ਆਪਣੇ ਭਰਾਵੋ ਪੂਰੇ ਸ਼ੌਂਕ ਨਾਲ ਹੈਰੋ ਬਣਾਈ ਹੈ ਮਹਿੰਦਰਾ ਅਰਜਨ ਵਾਸਤੇ। ਤੇ ਇਹ ਕੋਈ 4 ਵੀਲ ਡਰਾਈਵ ਤੇ 2 ਵੀਲ ਡਰਾਈਵ ਤੇ ਇਹ ਜਾਣੀ ਆ। ਤੇ ਬਾਈ ਉਹਨਾਂ ਕੋਲੇ ਪਹਿਲਾਂ ਵੀ ਹੈਰੋ ਚੱਲ ਰਹੀ ਸੀ, ਉਹ ਕਹਿੰਦੇ ਸਾਨੂੰ ਛੋਟੀ ਲੱਗਦੀ ਹੈ ਹੈਰੋ 8 ਦੀ, ਸਾਨੂੰ ਤਾਂ ਕਰਕੇ ਵੱਡੀ ਬਣਾ ਕੇ ਦਿਓ। ਤੇ ਤਾਂ ਕਰਕੇ ਆਪਾਂ ਨੇ ਇਹ ਵੱਡੀ ਹੈਰੋ ਬਣਾਈ ਆ ਤੇ ਵਧੀਆ ਸਮਾਨ ਦੇ ਨਾਲ, ਵਧੀਆ ਫਰੇਮ ਦੇ ਨਾਲ, ਫੁੱਲ ਜੂਸੀ ਬੈਰਿੰਗ FK ਦੇ ਬੈਰਿੰਗਾਂ ਨਾਲ ਬਣਾਈ ਆ। ਤੇ ਕਿਸਾਨ ਭਰਾਵੋ ਸਿੰਗਲ ਪਾਈਪ ਦੇ ਵਿੱਚ, ਸਿੰਗਲ ਫਰੇਮ ਦੇ ਵਿੱਚ, ਇੱਕ ਜਿਹੜੀ ਆਪਣੀ ਦੂਜੀ ਹੈਰੋ ਹੁੰਦੀ ਹੈ ਫਰੇਮ ਵਾਲੀ, ਉਹ ਗਾਰਾ ਇਕੱਠਾ ਕਰਦੀ ਹੈ, ਪਰ ਇਹ ਸਿੰਗਲ ਫਰੇਮ ਵਾਲੀ ਕੋਈ ਗਾਰਾ ਨਹੀਂ ਇਕੱਠਾ ਕਰਦੀ। ਬਹੁਤ ਟਰੈਕਟਰ ਆਰਾਮ ਨਾਲ ਚੱਲਦਾ ਤੇ ਕੱਦੂ ਕਰਨ ਦਾ ਵੀ ਨਜ਼ਾਰਾ ਆ ਜਾਂਦਾ। ਤੇ ਮੇਰੇ ਹਿਸਾਬ ਨਾਲ ਮੈਨੂੰ ਤਾਂ ਲੱਗਦਾ ਇਹ ਬਹੁਤ ਵੱਡੀ ਹੈਰੋ ਆ, ਗੇੜ ਕਿੱਲੇ ਦੇ ਨੂੰ ਮਿੰਟਾਂ ਦੇ ਵਿੱਚ ਕੱਦੂ ਕਰ ਦਿਆ ਕਰੂਗੀ ਤੇ ਤੇਲ ਦੀ ਬਹੁਤ ਜ਼ਿਆਦਾ ਬਚਤ ਕਰੂਗੀ। ਇਹੀ ਉਮੀਦ ਆ ਵੀ ਬਾਕੀ ਸਾਰੇ ਕਿਸਾਨ ਭਰਾਵਾਂ ਨੂੰ ਪਸੰਦ ਆਊਗੀ। ਬਾਕੀ ਆਪਾਂ ਹੈਰੋ ਦੇ ਕੱਦੂ ਕਰਨ ਦੀ ਵੀਡੀਓ ਜ਼ਰੂਰ ਪਾਵਾਂਗੇ, ਬਾਈ ਹੋਰਾਂ ਤੋਂ ਰਿਵਿਊ ਲਵਾਂਗੇ। ਤੇ ਹਜੇ ਤੱਕ ਆਪਾਂ ਨੇ ਬਣਾਈ ਹੈ ਤੇ ਜਾਰੀ ਹੈ, ਫਿਰ ਉਸ ਤੋਂ ਬਾਅਦ ਆਪਾਂ ਦੂਜੀ ਵੀਡੀਓ ਪਾਵਾਂਗੇ। ਧੰਨਵਾਦ ਜੀ। ਤੇ ਬਾਕੀ ਸਾਡੀ ਹੈਰੋ ਬਾਰੇ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਜੀ। ਧੰਨਵਾਦ। ਵੀਡੀਓ 'ਚ ਵੀ ਬਣਾਉਣ 'ਚ ਦਿੱਕਤ ਆ ਰਹੀ ਹੈ ਐਡੀ ਹੈਰੋ ਦੂਰੋਂ।